ਜਥੇਦਾਰ ਸੀ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਖਾਲਸੇ ਪੰਥ ਨੂੰ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਦਿੱਲੀ 19 ਵਾਰੀ ਫਤਿਹ ਕੀਤੀ, ਲਾਲ ਕਿਲੇ ਦੇ ਉੱਪਰ ਜਿਹੜੇ ਨੀਲੇ ਨਿਸ਼ਾਨ ਝੁਲਾਏ ਤੇ ਉਵੇਂ ਹੀ ਜਿਹੜਾ ਇਹਨਾਂ ਨੇ ਛੋਟਾ ਘੱਲੂਘਾਰਾ, ਇਹਨਾਂ ਦੀ ਅਗਵਾਈ 'ਚ ਵੱਡਾ ਘੱਲੂਘਾਰਾ, ਜਿਹੜੇ ਜੰਗ ਫਤਿਹ ਕੀਤੇ ਖਾਲਸੇ ਪੰਥ ਨੇ। ਉੱਥੇ ਹੀ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਹੈ, ਜਿਹੜਾ ਅਹਿਮਦ ਸ਼ਾਹ ਅਬਦਾਲੀ ਨੇ ਬਰੂਦ ਦੁਆਰਾ ਉਡਾ ਦਿੱਤਾ ਸੀ ਤੇ ਦੁਬਾਰਾ ਬਾਬਾ ਜੱਸਾ ਸਿੰਘ ਜੀ ਹੋਰਾਂ ਨੇ ਜਿਹੜੀ ਹੈ ਉਹ ਸੇਵਾਵਾਂ ਕਰਵਾਈਆਂ। ਉਹਨਾਂ ਦੀ ਬਹੁਤ ਵੱਡੀ ਦੇਣ ਹੈ ਖਾਲਸੇ ਪੰਥ ਨੂੰ, ਜਿੱਥੇ ਹਿੰਦੂ ਧਰਮ ਦੀਆਂ ਬਹੁ ਬੇਟੀਆਂ ਨੂੰ ਛੁਡਾ ਕੇ ਘਰੋਂ ਘਰੀ ਪਹੁੰਚਾਉਣਾ, ਉੱਥੇ ਜਿੰਨੇ ਵੀ ਇਹਨਾਂ ਨੇ ਜੰਗ ਇਹਨਾਂ ਦੀ ਅਗਵਾਈ 'ਚ ਕੀਤੇ, ਖਾਲਸੇ ਪੰਥ ਨੇ ਸਾਰੇ ਫਤਿਹ ਕੀਤੇ। ਸੋ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਮੈਂ ਸਮੁੱਚੇ ਹੀ ਗੁਰਸਿੱਖ ਸੰਗਤਾਂ ਨੂੰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ। ਅੱਜ ਮੇਅਰ ਸਾਹਿਬ ਪਹੁੰਚੇ ਨੇ, ਸਰਦਾਰ ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ ਆਏ ਸੀ ਇੱਥੇ, ਤੇ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਸਾਰਿਆਂ ਨੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਈਆਂ ਨੇ। ਸਾਰੀਆਂ ਨਿਹੰਗ ਸਿੰਘ ਦਲਾਂ ਪੰਥਾਂ ਦੇ ਮੁਖੀ ਜਿਹੜੇ ਉਹਨਾਂ ਨੇ ਆਪਣੀਆਂ ਹਾਜ਼ਰੀਆਂ ਲਵਾਈਆਂ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪਾਂ ਇਹ ਬਹੁਤ ਹੀ ਅੱਜ ਖੁਸ਼ੀ ਦਾ ਦਿਹਾੜਾ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਤੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਉੱਥੇ ਹੀ ਮੇਅਰ ਸਾਹਿਬ ਹੁਣੇ ਹੀ ਜਿੱਥੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਦੇ ਜਿਹੜਾ ਸਰੂਪ ਹੈ ਸੁਭਾਏਮਾਨ ਹੈ ਇਸ ਚੌਂਕ ਦੇ ਵਿੱਚ, ਤੇ ਉਹਨਾਂ ਨੂੰ ਜਿਹੜੇ ਹਾਰ ਪਾ ਕੇ ਸਨਮਾਨ ਕਰਕੇ ਤੇ ਉਹ ਹੁਣੇ ਹੀ ਆਪਾਂ ਥੱਲੇ ਆਏ ਆ। ਤੇ ਨਾਲ ਹੀ ਸਰਦਾਰ ਹਰਪਾਲ ਸਿੰਘ ਜੀ, ਜਿਹੜੇ ਪ੍ਰਧਾਨ ਨੇ ਆਹਲੂਵਾਲੀਆ ਸਮਾਜ ਦੇ, ਬਾਬਾ ਇੰਦਰਬੀਰ ਸਿੰਘ ਜੀ, ਸਰਦਾਰ ਦਲਜੀਤ ਸਿੰਘ ਜੀ ਬੇਦੀ ਜੀ ਵੀ ਨਾਲ ਹਾਜ਼ਰੀ ਲਵਾ ਰਹੇ ਨੇ। ਸੋ ਬਹੁਤ ਗੁਰੂ ਸਾਹਿਬ ਕਿਰਪਾ ਰੱਖਣ, ਆਪਾਂ ਸਾਰਿਆਂ ਨੂੰ ਜਿਹੜਾ ਉਹ ਖਾਲਸੇ ਪੰਥ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਜਿੱਥੇ ਮੇਅਰ ਸਾਹਿਬ ਨੇ ਜਿਹੜਾ ਤੇ ਨਾਲ ਹੀ ਸਰਦਾਰ ਇੰਦਰਬੀਰ ਸਿੰਘ ਨਿੱਝਰ ਹੋਰਾਂ ਨੇ ਜਿਹੜਾ ਜਦੋਂ 200 ਸਾਲਾ ਸ਼ਹੀਦੀ ਸ਼ਤਾਬਦੀ ਅਕਾਲੀ ਫੂਲਾ ਸਿੰਘ ਜੀ ਦੀ 2023 ਦੇ ਵਿੱਚ ਮਨਾਉਣੀ ਕੀਤੀ ਸੀ, ਤੇ ਉਦੋਂ ਜਿਹੜਾ ਇਹਨਾਂ ਦੀ ਬਹੁਤ ਵੱਡਾ ਜਿਹੜਾ ਇਹ ਇੱਕ ਵਧੀਆ ਉਪਰਾਲਾ ਸੀ, ਜਿਹੜੇ ਦੋਵੇਂ ਚੌਂਕਾਂ ਦਾ ਨਾਮ ਜਿਹੜਾ ਹੈ, ਬਾਬਾ ਅਕਾਲੀ ਫੂਲਾ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਨਾਮ ਰੱਖਿਆ, ਤੇ ਉੱਥੇ ਹੀ ਸੜਕ ਦਾ ਜਿਹੜਾ ਨਾਮ ਸੀ ਉਹ ਵੀ ਜਿਹੜਾ ਹੈ, ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨਾਮ ਰੱਖਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਹੋਰ ਵੀ ਸੇਵਾ ਕਰਨ ਦਾ ਬਲ ਉਦਮ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ।